ਇਹ ਯਾਦ 1 ਵਜੇ ਕੋਈ 40 ਮਿੰਟ ਦੇ ਕਰੀਬ ਕਲਗੀਧਰ ਪਾਤਸ਼ਾ ਚਮਕੌਰ ਦੀ ਗੜੀ ਚੋਂ ਨਿਕਲੇ ਠੀਕ ਹੈ ਦਇਆ ਸਿੰਘ ਨਾਲ ਹੁਣ ਤਾਂ ਜਾਸ ਸਿੰਘ ਹੋਰ ਵੀ ਨਾਲ ਦੱਸੀ ਜਾਂਦੇ ਨੇ ਤਾਂ ਦੋਵੇਂ ਹੀ ਸਨ ਪਰ ਜਿਹੜੇ ਇਤਿਹਾਸ ਮੈਂ ਉਹਨੇ ਵਿੱਚ ਦਇਆ ਸਿੰਘ ਸੀ ਮਗਰ ਨਾਲ ਆਪਾਂ ਹੀ ਦਇਆ ਸਿੰਘ ਤੇ ਨਾਲ ਆਏ ਨਾ ਘੋੜੇ ਤੇ ਸਵਾਰ ਹੋ ਕੇ ਗੜੀ ਦੇ ਵਿੱਚੋਂ ਨਿਕਲੇ ਨੇ ਘੋੜਾ ਜਦੋਂ ਰਣ ਭੂਮੀ 'ਚ ਆਇਆ ਘੋੜੇ ਨੇ ਸਿਰ ਥੱਲੇ ਕੀਤਾ ਕਲਗੀਧਰ ਪਾਤਸ਼ਾਹ ਸਮਝਿਆ ਵੀ ਪਤਾ ਨਹੀਂ ਕੋਈ ਅੱਗੇ ਖਾਲੀ ਬੰਨਾ ਆ ਗਿਆ ਹੈ ਘੋੜਾ ਲੰਘ ਨਹੀਂ ਰਿਹਾ ਬੱਦਲ ਬੜਾ ਬਿਆਨਕ ਸੀ ਕਣੀਆਂ ਪੈ ਰੀਆਂ ਸਨ ਚਮਕ ਰਿਹਾ ਸੀ ਬੱਦਲ ਬੱਦਲ ਦੀ ਲਿਸ਼ਕ ਵੱਜੀ ਤਾਂ ਕੀ ਵੇਖਿਆ ਜੁਹਾਰ ਦੀ ਲਾਸ਼ ਪਈ ਹੈ ਤੇ ਘੋੜਾ ਚਰਨ ਚੜ੍ਹਨੇ ਵਾਓ ਉਥੇ ਘੋੜੇ ਦਾ ਕਲਗੀਧਰ ਪਾਤਸ਼ਾਹ ਉੱਤਰ ਪਿਆ ਕਹਿੰਦੇ ਮੇਰਾ ਘੋੜੇ ਘੋੜੇ ਚੜ੍ਹ ਕੇ ਮੈਂ ਸ਼ੀਦਾਂ ਦੇ ਉੱਤੋਂ ਲੰਘ ਰਿਹਾ ਸੀ ਜੁੱਤੀ ਜੋੜਾ ਉੱਥੇ ਲਾ ਦਿੱਤਾ ਜੁੱਤੀ ਮੇਰੀ ਜੁੱਤੀ ਆਲਾ ਪੈਰ ਕਿਸੇ ਸ਼ਹੀਦ ਨੂੰ ਨਾ ਲੱਗ ਜਾਏ। ਉਤੋਂ ਪਹਿਣਨੋਂਗੇ ਚੱਲੇ ਨੇ ਕਲਗੀਧਰ ਪਾਤਸ਼ਾਹ। ਬੜੀ ਵਿੱਚੋਂ ਦਸ਼ਮੇਸ਼ ਤਿਆਰ ਹੋ ਪਏ ਵੇਖ ਸਿੰਘਾਂ ਦੇ ਤਰਲੇ ਤੇ ਹਾੜੇ ਦੇ ਵੱਲ। ਅਰਦਲ ਵਿੱਚ ਲੈ ਕੇ ਦਇਆ ਸਿੰਘ ਤਾਈ ਮੱਥਾ ਧਾਰ ਲਿਆ ਨੇ ਮਾਚੂ ਵਾੜੇ ਦੇ ਵੱਲ। ਡਿੱਠਾ ਨਾਲ ਸਤਕਾਰ ਦੇ ਪਾਤਸ਼ਾਹ ਨੇ ਜਾਂਦੀ ਵਾਰ ਸ਼ਹੀਦ ਦੀ ਅਖਾਰੇ ਦੇ ਵੱਲ। ਲੰਘਦੇ ਹੋਏ ਜੁਝਾਰ ਦੀ লাশ ਕੋਲੋਂ ਪੈ ਗਈ ਨਿਹਗਾ ਕੁਰਬਾਨੀ ਦੇ ਲਾੜੇ ਦੇ ਵੱਲ। ਪਾਲ ਬਾਰ ਵੇਖਿਆ ਜਾਤੇ ਨੇ ਨਾਲ ਗੌਰਵ ਅਤੇ ਫਿਰ ਮੁਸਕਾ ਕੇ ਲੰਘ ਤੁਰਿਆ ਸਾਈਆਂ ਲਾਂਧੀਆਂ ਅੰਦਰਾਂ ਰਹਿ ਗਈਆਂ ਪਰ ਉਹ ਪੱਲਾ ਛਿੜਾ ਕੇ ਲੰਘ ਤੁਰਿਆ ਉਹ ਬਾ ਨਿਕਲ ਗਈਆਂ ਦਇਆ ਸਿੰਘ ਦੀਆਂ ਤੇ ਉਹ ਘੂਰ ਵੀ ਖਾ ਕੇ ਬੈਠ ਗਿਆ ਉਹਦੇ ਲਉ ਲਿਬੜੇ ਪੈਰਾਂ ਕੂਲਿਆਂ ਤੇ ਸਿੰਘ ਸੀਸ ਝੁਕਾ ਕੇ ਬੈਠ ਗਿਆ ਵੱਲ ਪਿਤਾ ਨੂੰ ਵੇਖ ਕੇ ਤੇ ਦਇਆ ਸਿੰਘ ਰੂਹ ਵਿੱਚ ਆ ਕੇ ਬੈਠ ਗਿਆ ਕੀ ਸੀ ਮੋਤੀਆਂ ਵਾਲੇ ਦਾ ਵਿਗੜ ਜਾਂਦਾ ਚਾਰ ਹੰਝੂ ਜੇ ਫੁੱਲ ਤੇ ਕੇਰ ਜਾਂਦਾ ਉਦੇ ਤਿਆਗ ਦੀ ਮਹਿੰਦੀ ਨਾ ਲਤਨੀ ਸੀ ਸੁਕਾਤ ਜੇ ਪਿਆਰ ਦਾ ਫੇਰ ਜਾਂਦਾ ਪਰ ਦਿੱਠਾ ਕਲਕੀਆਂ ਵਾਲੇ ਨੇ ਪਰਤ ਕੇ ਤੇ ਉੱਚੀ ਬਾਜ ਮਾਰੀ ਆ ਜਾ ਦਇਆ ਸਿੰਘਾ ਬਾਜਾਂ ਨਾਲ ਉਡਾਰੀਆਂ ਲਾਂਦਾ ਸੈਂ ਸਾਈਆਂ ਕਿਹੜੀਆਂ ਵਿੱਚ ਫਸ ਗਿਆ ਸਿੰਘਾ ਬੜਾ ਸੁਖੀ ਐ ਮੌਤ ਦੀ ਗੋਦ ਅੰਦਰ ਇਹਨੂੰ ਰਹਿਣ ਦੇ ਇੱਥੇ ਪਿਆ ਸਿੰਘਾ ਉਹ ਖੱਪਣ ਪਾਉਂਦਾ ਐ ਕੌਣ ਪਰਵਾਨਿਆਂ ਤੇ ਚਾਦਰ ਵਿੱਚ ਲਪੇਟਣਾ ਪਿਆ ਸਿੰਘਾ ਉਤਾ ਵਟ ਉਹ ਨਹੀਂ ਦੇਸ਼ ਭਗਤ ਹੁੰਦਾ ਜੋ ਸ਼ਹੀਦੀ ਮੌਤ ਤੇ ਜੂਰਦਾ ਐ ਇਹ ਤਾਂ ਮੰਝਲਾ ਮਾਰ ਕੇ ਪਿਆ ਲੰਮਾ ਸਾਡਾ ਪੰਥ ਪਰ ਸਜਣਾ ਦੂਰ ਦਾ ਹੈ ਕਿਹਾ ਸਿੰਘ ਨੇ ਪਾਛੋ ਤੁਸੀਂ ਚੱਲੋ ਮੈਂ دیدار ਕਰਕੇ ਹੁਣੇ ਆ ਜਾਣਾ ਇਹਨੂੰ ਮਿਲਾਂਗਾ ਫਿਰ ਕਿਸ ਥਾਂ ਉੱਤੇ ਮੈਂ ਇਕਰਾਰ ਕਰਕੇ ਹੁਣੇ ਆ ਜਾਣਾ ਮੇਰੀ ਆਤਮਾ ਤੇ ਬੋਝ ਕੁੰਕਾਂ ਦਾ ਹੌਲਾ ਬਾਹਰ ਕਰਕੇ ਹੁਣੇ ਆ ਜਾਣਾ ਦਿਓ ਆਗਿਆ ਕਿ ਦੋਹਾਂ ਛੰਨਿਆਂ ਦਾ ਮੈਂ ਸਸਕਾਰ ਕਰਕੇ ਹੁਣੇ ਆ ਜਾਣਾ ਛੱਡ ਕੇ ਫੁੱਲਾਂ ਨੂੰ ਮਿੱਟੀ ਦੇ ਵਿੱਚ ਰੁਲਦਾ ਮੇਰਾ ਹੌਸਲਾ ਪਿਆ ਤੇ ਆ ਮਿਲਾਂਗਾ ਮੈਂ ਸਸਕਾਰ ਕਰਨਾ ਹੈ ਸਾਬ ਜਦਾਂ ਦਾ ਜੇ ਕਰ ਜਿਉਂਦਾ ਰਿਆ ਤੇ ਆ ਮਿਲਾਂਗਾ ਗੁਰਾਂ ਆਖਿਆ ਰੋ ਦੇ ਨਾਲ ਮੁਰਕੇ ਉੱਠ ਬਣੀਦਾ ਜੁਮੇਵਾਰ ਸਿੰਘਾ ਜਿੱਤੀ ਹੋਈ ਬਾਜੀ ਨਾਲ ਕਾਲਨਾ ਦੇ ਦਿਆਂ ਕਿਸ ਤਰ੍ਹਾਂ ਦਾ ਸਮੇ ਹਾਰ ਸਿੰਘਾ ਮੇਰੀ ਨਜ਼ਰ ਵਿੱਚ ਸਾਰੇ ਸ਼ਹੀਦ ਸੁੱਤੇ ਨਾ ਜੀਤ ਨਾ ਕੋਈ ਜੁਹਾਰ ਸਿੰਘਾ ਇੱਕੋ ਜੇ ਨੇ ਸਾਰੇ ਜੇ ਕਰ ਸਕਣਾ ਤੇ ਪਰ ਸਭ ਨਾਲ ਕਰੀ ਸੰਸਕਰ ਸਿੰਘਾ ਮੇਰੇ ਕਾਜ਼ਿਆਂ ਨੂੰ ਲੱਖਾਂ ਜ਼ਖਮ ਲੱਗੇ ਤੂੰ ਬਲੋਸ ਨਾਲ ਇੱਕੋ ਫਾਟੜਿਆ ਮੇਰੀ ਨਿਗਾ ਚ ਵੇਖ ਕੋਈ ਇਹਨਾਂ ਵਿੱਚੋਂ ਨਹੀਂ ਗਾ ਜੀਤ ਜੁਹਾਰ ਤੋਂ ਘਾਟੜਿਆ ਇੱਕੋ ਜੇ ਟੋਟੇ ਮੇਰੀਆਂ ਅੰਦਰਾਂ ਦੇ ਉਹ ਸਿੱਖਾ ਝੱਲਿਆ ਵਿਕੜਾ ਕਰ ਰਹੇ ਆਂ ਕੰਡੇ ਮੌਤ ਦੇ ਚੂਬੇ ਨੇ ਸਾਰਿਆਂ ਨੂੰ ਫੁੱਲ ਸ਼ਰਦਾ ਦੇ ਕੰਲੇ ਤੇ ਧਰ ਰਿਆ ਹੈ ਇਹ ਤੇ ਸਭਨਾ ਸਵਾਸਾਂ ਦਾ ਦਾਨ ਦਿੱਤਾ ਪਰ ਤੂੰ ਇੱਕ ਖਾਤਰ ਹੋ ਕੇ ਭਰ ਰਿਹਾ ਹੈ ਮੈਨੂੰ ਜ਼ਿੰਦਗੀ ਦਿੱਤੀ ਹੈ ਸਾਰਿਆਂ ਨੇ ਤੂੰ ਅਜੀਤ ਜੁਹਾਰ ਲਈ ਮਰ ਰਿਹਾ ਹੈ ਜੇ ਤੂੰ ਅਮਰਤ ਦੀ ਸ਼ਕਤੀ ਗ੍ਰਹਿਣ ਕਰ ਦੋ ਵੱਖੋ ਵੱਖਰੇ ਤੈਨੂੰ ਨਾ ਮੁੱਤ ਦਿਸਦੇ ਜੇ ਤੂੰ ਭਾਈ ਕਨਈਏ ਤੋਂ ਸਭ ਲੈ ਲੈਂਦਾ ਤੈਨੂੰ ਸਾਰੇ ਦਸ਼ਵੇਸ਼ ਦੇ ਪੁੱਤ ਦਿਸਦੇ ਵਾ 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 ਇਹ ਜੋ ਮਰਦੇ ਨੇ ਮੌਤ ਬਹਾਦਰਾਂ ਦੀ ਇਹ ਨਹੀਂ ਖਪਨ ਦੀ ਸਮਝਦੇ ਲੋਹਰ ਸਿੰਘਾ ਇਹਨਾਂ ਇਸ਼ਕ ਦੀ ਅੱਗ ਵਿੱਚ ਸੜਨ ਵਾਲੇ ਰਖਦੇ ਚਿਖਾ ਦੀ ਨਹੀਂ ਜੋਹਰ ਸਿੰਘਾ ਮਾਸ ਇਹਨਾਂ ਦਾ ਖਾਨ ਨਸ਼ੰਗੋ ਕੇਲਾ ਕਾਂਤ ਰੋੜ ਰੋੜ ਸਿੰਘਾਂ ਤਾਂ ਕਿ ਅੜਗਦੀ ਜਗ ਨੂੰ ਮਿਲੇ ਗੁਰਤੀ ਤੇ ਜਮਨਸੂਰ ਮੇ ਲੱਖ ਕਰੋੜ ਸਿੰਘਾਂ ਇਹਨਾਂ ਵਾਸਤੇ ਕਪਨ ਜੇ ਕੋੜ ਰਖਦਾ ਤਾਂ ਮੈਂ ਵੇਦਾ ਨਾ ਗੈ ਕਮਜ਼ੋਰ ਦਾਣਾ ਹੰਜੂ ਇਹਨਾਂ ਲਈ ਹੁੰਦੇ ਜੇ ਆ ਖੰਧਰ ਤਾਂ ਮੈਂ ਇਹਨੂੰ ਪਿਆਸਿਆਂ ਤੋੜਦਾ ਨਾ ਮੇਰੀ ਰੂਹ ਇਸ ਮੌਤ ਨੂੰ ਦੋਜਦੀ ਰਹੀ ਪਰ ਮੈਂ ਹੁਕਮ ਬਜਾ ਕੇ ਆ ਗਿਆ ਹਾਂ ਲੋਕੀ ਕਹਿਣ ਤੇ ਕਹਿਣ ਲੱਖ ਵਾਰ ਮੈਨੂੰ ਕਿ ਮੈਂ ਪੁੱਤ ਮਰਵਾ ਕੇ ਆ ਗਿਆ ਹਾਂ ਇਹਨਾਂ ਮਿਹਨਿਆਂ ਤੋਂ ਸਮਝਾਂ ਮਾਨ ਮਿਲਦਾ ਕਿ ਸਰਬੰਸੂਰ ਉਟਾ ਕੇ ਆ ਗਿਆ ਹਾਂ ਇਹ ਵੀ ਕੰਨ ਲੋਕੀ ਤਾਂ ਸੋਨ ਲਵਾ ਕੇ ਮੰਜਾਨ ਬਚਾ ਕੇ ਆ ਗਿਆ ਮੈਨੂੰ ਪਤਾ ਨਹੀਂ ਚੱਗ ਸਾਰਾ ਮੈਨੂੰ ਲੱਖ ਵਾਲੀ ਰਾਨ ਦਾ ਚੋਰ ਸਮਝੇ ਤੇ ਇਹ ਨਾ ਸੁਣਾ ਗੁਬਿੰਦ ਸਿੰਘ ਨੇ ਸਿੱਖ ਹੋਰ ਸਮਝੇ ਤੇ ਪੁੱਤ ਹੋਰ ਸਮਝੇ ਇਹ ਦਕਾਦਰੇ ਦਾ ਕਫਨ ਪਾ ਰਿਆ ਹੈ ਇਹਦੇ ਨਾਲ ਚੱਲੇ ਨਹੀਂ ਸਾਜ ਸਿੰਘਾ ਪਰਦੇ ਪਾ ਸ਼ਹੀਦਾਂ ਦੇ ਕਪੜਾ ਦੇ ਇਹਨਾਂ ਦੀਆਂ ਵਡਿਆਈਆਂ ਨਾਲ ਕਾਜ ਸਿੰਘਾ ਲੜ ਕੇ ਜੰਗ ਇਹਦਾ ਜਿਹੜੇ ਮਰਨ ਯੋਧੇ ਕਫਨ ਉਹਨਾਂ ਨੂੰ ਮੇਰੇ ਬਾਜ ਸਿੰਘਾ ਟੋਟੇ ਇਹਨਾਂ ਦੇ ਗਣ ਨਿਸ਼ੰਗ ਲੋਕੀ ਸੂਰ ਬੀਰਾਂ ਦੀ ਇਹਦੇ ਵਿੱਚ ਲੱਜ ਸਿੰਘਾ ਜੇ ਕਰਨਾਂ ਨੂੰ ਖੱਪਣ ਦੀ ਚਾਹ ਹੁੰਦੀ ਮਰਦੇ ਮਹਿਲੀਆਂ ਪਲੰਗੜੀਆਂ ਵਾਰੀਆਂ ਤੇ ਇਹ ਬੇਖੱਪਣ ਲਾਸ਼ਾ ਪਰਦੇ ਪਾਉਣ ਦੀਆਂ ਬਾਤ ਦੂਆਂ ਸਤਵੰਤੀਆਂ ਨਾਰੀਆਂ ਤੇ ਉਹ ਅਮਰਤ ਧਾਰੀਆਂ ਉਥੇ ਨਿਸ਼ਚਿੰਤੋ ਕੇ ਰਾਜੀ ਕਦੇ ਨਹੀਂ ਸਾਰਾ ਸੰਸਾਰ ਰਹਿੰਦਾ ਲੱਤ ਦੋਹੀ ਬੀੜੀ ਮੈ ਨਹੀਂ ਰੱਖ ਸਕਦਾ ਜਾਉ ਰਾਹ ਰਹਿੰਦਾ ਜਾ ਮੈਂ ਪਾਰ ਰਹਿੰਦਾ ਇੱਕੋ ਚੀਜ਼ ਹੀ ਸਜਣਾ ਰੱਖਣੀ ਸੀ ਜਾਂ ਅਸੂਲ ਰੈਂਦਾ ਜਾਂ ਪਰਿਵਾਰ ਰਹਿੰਦਾ ਨਹੀਂ ਸੀ ਦੋਹਾਂ ਜੋਗੀ ਦੇ ਵਿੱਚ ਥਾਂ ਮੇਰੇ ਰਹਿੰਦੀ ਕੌਮ ਜਾਂ ਪੁੱਤਰਾਂ ਦਾ ਪਿਆਰ ਰਹਿੰਦਾ ਵਾਹ ਦਾਸ ਸਿੰਘ ਗੰਬੋਲ ਸਕਿਆ ਨਾ ਹੰਜੂ ਕੇਰ ਦਾ ਕੇਰ ਦਾ ਟੁੱਟ ਪਿਆ ਓ ਸੂਰ ਮਤਾਈ ਤੇ ਉਸ ਬ੍ਰਹਮਾਤਮਾ ਦੀ ਮਾਲਾ ਫੇਰਦਾ ਫੇਰਦਾ ਦਰ ਪਿਆਓ ਮਾਲਾ ਫੇਰਦਾ ਫੇਰਦਾ ਦਰ ਪਿਆਓ ਦਰ ਪਿਆਓ